ਅਦਭੁਤ ਨਜ਼ਾਰਾ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਤੁਸੀਂ ਬਰਸਾਤ ਦਾ ਦੇਖ ਸਕਦੇ ਹੋ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ, ਬਹੁਤ ਅਦਭੁਤ ਨਜ਼ਾਰਾ ਹੈ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ, ਉਸ ਨੂੰ ਲੈ ਕੇ ਅੱਜ ਆਤਿਸ਼ਬਾਜ਼ੀ ਹੋਣੀ ਸੀਗੀ ਔਰ ਦੀਪਮਾਲਾ ਹੋਣੀ ਸੀਗੀ, ਪਰ ਜਿਹੜੀ ਬਾਰਿਸ਼ ਨੇ ਥੋੜ੍ਹੀ ਜਿਹੀ ਵਿਘਨ ਜ਼ਰੂਰ ਪਾ ਦਿੱਤੀ ਹੈ, ਪਰ ਨਜ਼ਾਰਾ ਅਦਭੁਤ ਵੇਖਣ ਵਾਲਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਰੋਵਰ ਦੇ ਵਿੱਚ ਬਾਰਿਸ਼ ਦਾ ਪਾਣੀ ਨਿਕਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਬਿਆਨ ਕਰਨਾ ਹੀ ਮੁਸ਼ਕਿਲ ਹੈ ਕਿ ਇਹ ਨਜ਼ਾਰਾ ਬਹੁਤ ਹੀ ਮਨਮੋਹਕ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਸ਼੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ 'ਚ ਜਿਸ ਤਰ੍ਹਾਂ ਇਹ ਬਰਸਾਤ ਦਾ ਪਾਣੀ ਪੈਂਦਾ ਹੈ ਔਰ ਤੇਜ਼ ਹਵਾ ਦੇ ਨਾਲ ਇਹ ਪਾਣੀ, ਔਰ ਇਸ ਦਾ ਨਜ਼ਾਰਾ ਵੇਖਦਿਆਂ ਹੀ ਬਣਦਾ ਕਿ ਉੱਪਰੋਂ ਗਿਰਦਾ ਹੋਇਆ ਪਾਣੀ ਬਰਸਾਤ ਦਾ, ਜਿਸ ਤਰ੍ਹਾਂ ਜਿੱਧਰ ਲਾਈਟ ਜਗ ਰਹੀ ਹੈ ਔਰ ਪਾਣੀ ਨਜ਼ਰ ਆ ਰਿਹਾ ਹੈ। ਔਰ ਜਿਹੜੇ ਸ਼ਰਧਾਲੂ ਨੇ ਇਸ ਪਾਸੇ, ਮੈਂ ਕੈਮਰਾ ਪਰਸਨ ਨੂੰ ਕਹਾਂਗਾ ਦਿਖਾਣ, ਇਸ ਵੇਲੇ ਜਦੋਂ ਰਹਿਰਾਸ ਦਾ ਪਾਠ ਹੋਣਾ ਸ਼ੁਰੂ ਹੁੰਦਾ ਹੈ ਔਰ ਉਸੇ ਪਾਠ ਦੇ ਦੌਰਾਨ ਸੰਗਤਾਂ ਸਰੋਵਰ ਦੇ ਸਾਈਡ ਦੇ ਉੱਤੇ ਕਿਨਾਰੇ ਕਿਨਾਰੇ ਬੈਠ ਕੇ ਦੀਪਮਾਲਾ ਕਰਦੀਆਂ ਨੇ। ਪਰ ਜਿਸ ਤਰ੍ਹਾਂ ਬਰਸਾਤ ਹੁੰਦੀ ਰਹੀ ਹੈ, ਸ਼ੁਰੂ ਹੋ ਗਈ ਸੀਗੀ, ਪਰ ਦੀਪਮਾਲਾ ਜਿਹੜੀ ਹੈ ਉਹ ਹੁਣ ਸਾਈਡ ਤੇ ਕੀਤੀ ਜਾ ਰਹੀ ਹੈ। ਔਰ ਦੁੱਖ ਭੰਜਨੀ ਬੇਰੀ ਦੇ ਬਾਬਾ ਬੇਰ ਬਾਬਾ ਬੁੱਢਾ ਜੀ, ਮਾਫ ਕਰਨਾ, ਬੇਰ ਬਾਬਾ ਬੁੱਢਾ ਜੀ ਦੇ ਨੀਚੇ ਬੈਠ ਕੇ ਸੰਗਤ ਦੀਪਮਾਲਾ ਕਰ ਰਹੀ ਹੈ ਔਰ ਨਾਲ ਨਾਲ ਹੁਣ ਬਰਾਮਦਿਆਂ ਦੇ ਵਿੱਚ ਦੀਵੇ ਲਗਾਏ ਜਾ ਰਹੇ ਨੇ ਔਰ ਇਹਨਾਂ ਦੀਵਿਆਂ ਦੇ ਵਿੱਚ ਹੀ ਦੀਪਮਾਲਾ ਕੀਤੀ ਜਾਏਗੀ। ਇਹ ਦੀਵੇ ਹੁਣ ਪਰਕਰਮਾ ਦੇ ਬਰਾਮਦਿਆਂ ਦੇ ਵਿੱਚ ਲਗਾਏ ਜਾ ਰਹੇ ਨੇ। ਸੰਗਤ ਸਾਰੀ ਬਰਾਮਦਿਆਂ ਦੇ ਵਿੱਚ ਬੈਠ ਗਈ ਹੈ ਔਰ ਆਤਿਸ਼ਬਾਜ਼ੀ ਦਾ ਜਿਹੜਾ ਨਜ਼ਾਰਾ ਹੈ ਉਹ ਇੱਥੇ ਬੈਠ ਕੇ ਹੀ ਦੇਖਣ ਨੂੰ ਮਿਲੇਗਾ। ਸਰ, ਤੁਸੀਂ ਦੱਸੋਗੇ, ਅੱਜ ਬਾਰਿਸ਼ ਹੋ ਰਹੀ ਹੈ, ਦੀਪਮਾਲਾ ਹੋਣੀ ਸੀਗੀ, ਆਤਿਸ਼ਬਾਜ਼ੀ ਹੈ, ਥੋੜੀ ਦੇਰ ਬਾਅਦ ਸ਼ਾਇਦ ਹੋ ਜਾਏ।
ਜੀ ਸਰ, ਬਿਲਕੁਲ ਹੋ ਜਾਏਗੀ ਸ਼ੁਰੂ। ਹਾਲੇ ਤਾਂ ਬਾਬੇ ਦੀ ਕਿਰਪਾ ਹੀ ਹੋ ਰਹੀ ਹੈ, ਆਸ਼ੀਰਵਾਦ ਹੈ ਉਹਨਾਂ ਦਾ, ਉਹਨਾਂ ਦੇ ਕਰਕੇ ਇਹ ਸਭ ਕੁਝ ਹੋ ਹੀ ਰਿਹਾ।
ਜੀ।
ਚੰਗੀ ਗੱਲ ਹੈ।
ਇਹ ਦੱਸਿਓ ਵੀ ਅਲੌਕਿਕ ਨਜ਼ਾਰਾ ਹੈ, ਆਤਿਸ਼ਬਾਜ਼ੀ ਵੀ ਹੋਣੀ ਸੀਗੀ, ਦੀਪਮਾਲਾ ਵੀ, ਮਗਰ ਬਾਰਿਸ਼ ਦਾ ਤੇ ਅਲੌਕਿਕ।
ਅਲੌਕਿਕ ਹੀ ਹੋ ਗਿਆ ਕੰਮ ਇਹ ਤੇ। ਬਾਬਾ ਜੀ ਵੀ ਪਤਾ ਨਹੀਂ ਖੁਸ਼ ਹੀ ਹੈਗੇ ਨੇ ਜਿਸ ਤਰ੍ਹਾਂ ਤਾਂ ਹੀ ਉਹ।
ਜੀ।
ਉਹਨਾਂ ਨੇ ਕਹਿਣਾ ਸੀ ਤੁਸੀਂ ਆਪਣੀ ਕੀ ਆਤਿਸ਼ਬਾਜ਼ੀ ਕਰਨੀ, ਮੈਂ ਆਪਣੀ ਆਤਿਸ਼ਬਾਜ਼ੀ ਸ਼ੁਰੂ ਕੀਤੀ ਹੈ।
ਹਾਂ, ਬਿਲਕੁਲ, ਅੱਜ ਨਜ਼ਾਰਾ ਬਹੁਤ ਸੋਹਣਾ ਹੈ ਬਾਬਾ ਜੀ, ਬਹੁਤ ਸੋਹਣਾ ਨਜ਼ਾਰਾ ਹੈ ਬਰਸਾਤ ਦਾ, ਮਗਰ ਆਤਿਸ਼ਬਾਜ਼ੀ ਵੀ ਹੋਣੀ ਹੈ, ਦੀਪਮਾਲਾ ਵੀ ਹੋਣੀ ਹੈ।
ਹਾਂਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਜੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਤੇ। ਬਾਕੀ ਜੋ ਮਾਲਕ ਦਾ ਹੁਕਮ ਹੈ ਜੀ, ਦੀਵੇ ਜਗਾਣੇ ਸੀਗੇ, ਅੱਜ ਬਾਰਿਸ਼ ਹੋ ਗਈ ਹੋਈ ਹੈ। ਬਾਕੀ ਜਿਸ ਤਰ੍ਹਾਂ ਮਾਲਕ ਦਾ ਹੁਕਮ ਹੈ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼।
ਵੱਲੋਂ ਸੰਗਤਾਂ ਨੇ ਇੱਕ ਅਰਦਾਸ, ਇੱਕ ਬੇਨਤੀ ਲੈ ਕੇ ਜ਼ਰੂਰ ਪਹੁੰਚੀਆਂ ਸਨ ਕਿ ਉਹਨਾਂ ਨੇ ਆਤਿਸ਼ਬਾਜ਼ੀ ਔਰ ਦੀਪਮਾਲਾ ਹੋਣੀ ਸੀਗੀ। ਤੁਸੀਂ ਵੀ ਇੱਥੇ ਆਏ ਹੋ, ਜਿਸ ਤਰ੍ਹਾਂ ਅੱਜ ਤੁਸੀਂ ਦੇਖ ਰਹੇ ਹੋ ਅਦਭੁਤ ਨਜ਼ਾਰਾ ਹੈ, ਬਰਸਾਤ ਹੋ ਰਹੀ ਹੈ।
ਇਹ ਤਾਂ ਜੀ ਦੇਖੋ, ਇਹ ਜੋ ਹੁੰਦੀ ਹੈ ਬਾਰਿਸ਼, ਇਹ ਤਾਂ ਮਿਹਰ ਹੈ ਰੱਬ ਦੀ। ਮਤਲਬ ਉਹ ਜੋ ਰੱਬ ਹੈ, ਤੂੰ ਸੁਣਨੇ ਹੋਏਗਾ, ਸੋਚਿਆ ਹੋਏਗਾ ਤੇ ਉਹ ਹੋ ਰਿਹਾ ਹੈ।
ਸੋ ਬਹੁਤ ਹੀ ਨਜ਼ਾਰਾ ਹੈ, ਬਹੁਤ ਪਿਆਰਾ ਨਜ਼ਾਰਾ ਹੈ ਜੀ ਸਰੋਵਰ ਦੇ ਵਿੱਚ ਇਸ ਵੇਲੇ ਬਾਰਿਸ਼ ਹੋ ਰਹੀ ਹੈ।
ਇਹ ਜੀ ਅੱਜ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਦਿਹਾੜਾ। ਪਰਮਾਤਮਾ ਸਾਨੂੰ ਸਾਰੀ ਸੰਗਤ ਨੂੰ ਬਹੁਤ ਵਧੀਆ ਅਸੀਸਾਂ ਦੇ ਰਿਹਾ, ਖੁਸ਼ ਹੋ ਰਿਹਾ ਵੀ ਸਾਧ ਸੰਗਤ ਬੜੀ ਸ਼ਰਧਾ ਤੇ ਉਤਸ਼ਾਹ ਪੂਰਵਕ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਪੁਰਬ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਪੂਰਵਕ ਮਨਾ ਰਹੀ ਹੈ।
ਬਿਲਕੁਲ, ਬਹੁਤ ਹੀ ਅਦਭੁਤ ਨਜ਼ਾਰਾ ਹੈ, ਅਲੌਕਿਕ ਨਜ਼ਾਰਾ ਹੈ। ਤੁਸੀਂ ਤਸਵੀਰਾਂ 'ਚ ਜਿਹੜਾ ਦੇਖ ਸਕਦੇ ਹੋ ਕਿ ਸੰਗਤ ਪਹੁੰਚ ਰਹੀ ਹੈ। ਪਰਕਰਮਾ ਜ਼ਰੂਰ ਖਾਲੀ ਹੈ, ਮਗਰ ਜਿਹੜੇ ਬਰਾਮਦੇ ਨੇ ਉਹਨਾਂ ਦੇ ਵਿੱਚ ਸੰਗਤ ਬੈਠੀ ਹੋਈ ਨਜ਼ਰ ਆ ਰਹੀ ਹੈ। ਹੁਣ ਬਰਾਮਦਿਆਂ ਦੇ ਵਿੱਚ ਹੀ ਦੀਪਮਾਲਾ ਕੀਤੀ ਜਾਏਗੀ। ਦੀਵੇ ਤੁਸੀਂ ਦੇਖ ਸਕਦੇ ਹੋ ਕਿ ਦੀਵੇ ਜਿਹੜੇ ਪਹਿਲੇ ਸਰੋਵਰ ਦੇ ਕਿਨਾਰੇ ਤੇ ਕੰਢਿਆਂ ਤੇ ਲਗਾਏ ਜਾਂਦੇ ਸੀਗੇ, ਹੁਣ ਬਰਾਮਦਿਆਂ 'ਚ ਲਗਾਏ ਜਾ ਰਹੇ ਨੇ। ਔਰ ਸਰੋਵਰ ਦੇ ਵਿੱਚ ਜਿਹੜਾ ਇਸ ਵੇਲੇ ਤੁਸੀਂ ਪਾਣੀ ਦੇਖ ਸਕਦੇ ਹੋ ਕਿ ਹਵਾ ਦੇ ਨਾਲ ਨਜ਼ਾਰਾ ਪਾਣੀ ਦਾ ਵੀ ਵੇਖਣ ਵਾਲਾ ਹੈ। ਬਹੁਤ ਸੋਹਣਾ ਨਜ਼ਾਰਾ ਹੈ ਜੀ ਕਿ ਬਹੁਤ ਅਦਭੁਤ ਜਿਹਾ ਵੇਖਣ ਵਾਲਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਨਿੱਘੀ ਚਾਦਰ ਨੇ ਸਵੇਰੇ 9 ਤੋਂ 12 ਵਜੇ ਜਲੌ ਸਜਾਏ ਗਏ ਅਤੇ ਸ਼ਾਮ ਨੂੰ ਦੀਪਮਾਲਾ ਹੋਣੀ ਸੀ। ਅਤੇ ਮੀਂਹ ਦਾ ਕੰਮ ਖਰਾਬ ਹੀ ਹੋਇਆ ਸੀ, ਮੌਸਮ ਬੜਾ ਖਰਾਬ ਹੋਇਆ, ਸਾਰੇ ਦੀਵੇ ਇੱਥੇ ਰਖਾਏ ਗਏ ਸੀ। ਅੱਜ ਸੋ ਦਾ ਰਹਿਰਾਸ ਬਾਅਦ ਆਰਤੀ ਹੋਣੀ, ਜਦੋਂ ਦੀਪਮਾਲਾ ਹੋਣੀ ਤਾਂ ਸਾਰਾ ਮੌਸਮ ਦਾ ਕੰਮ ਖਰਾਬ ਬੜਾ ਹੋਇਆ ਸੀ ਉਹਦੇ ਕਰਕੇ।
ਜੀ, ਮੌਸਮ ਨੇ ਥੋੜਾ ਜਿਹਾ ਵਿਘਨ ਜ਼ਰੂਰ ਪਾ ਦਿੱਤਾ ਹੈ, ਪਰ ਅਦਭੁਤ ਨਜ਼ਾਰਾ ਹੈ। ਤੁਸੀਂ ਆਪਣੀਆਂ ਸਕਰੀਨ ਦੇ ਉੱਤੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਬਹੁਤ ਸੋਹਣਾ, ਮਨਮੋਹਕ, ਅਦਭੁਤ ਨਜ਼ਾਰਾ ਹੈ। ਅੱਜ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਅਲੌਕਿਕ ਆਤਿਸ਼ਬਾਜ਼ੀ ਹੋਣੀ ਸੀਗੀ, ਦੀਪਮਾਲਾ ਹੋਣੀ ਸੀਗੀ, ਪਰ ਬਾਰਿਸ਼ ਨੇ ਉਹਦੇ ਵਿੱਚ ਵਿਘਨ ਜ਼ਰੂਰ ਪਾ ਦਿੱਤਾ ਹੈ। ਸਰੋਵਰ ਦੇ ਕੰਢੇ ਦੇ ਉੱਤੇ ਇਹ ਦੀਪਮਾਲਾ ਹੋਣੀ ਸੀਗੀ ਔਰ ਉਸ ਤੋਂ ਬਾਅਦ ਆਤਿਸ਼ਬਾਜ਼ੀ ਹੋਣੀ ਸੀ ਰਹਿਰਾਸ ਤੋਂ ਬਾਅਦ। ਹੁਣ ਇਹ ਥੋੜਾ ਜਿਹਾ ਲੇਟ ਹੋ ਗਿਆ ਹੈ, ਪਰ ਨਜ਼ਾਰਾ ਜਿਹੜਾ ਹੈ ਬਾਰਿਸ਼ ਦਾ ਔਰ ਆਤਿਸ਼ਬਾਜ਼ੀ ਦਾ ਵੇਖਣ ਵਾਲਾ ਹੋਏਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।